ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇੱਕ ਹੀ ਬੇਨਤੀ ਆ, ਮੈਂ ਕੱਲ ਆਪਦੇ ਇਨਸਾਫ ਵਾਸਤੇ ਮੈਂ ਬੋਲੀ ਸੀ, ਠੀਕ ਆ ਨਾ? ਮੈਂ ਕਿਸੇ ਦੇ ਹੱਕ ਵਾਸਤੇ ਨਹੀਂ ਬੋਲੀ ਸੀਗੀ। ਗੁਰਸ਼ਰਨ ਸਿੰਘ ਪਿੰਡ 'ਚ ਬੈਠ ਕੇ, ਐਮਐਲਏ ਬੈਠਾ, ਉਹਦੀ ਹਾਜ਼ਰੀ ਵਿੱਚ ਉਹਨੇ ਦੋ ਤਿੰਨ ਗੱਲਾਂ ਮੈਨੂੰ ਕਹੀਆਂ, ਠੀਕ ਹੈ ਨਾ? ਮੈਂ ਸੁਣ ਲਈਆਂ। ਪਹਿਲੀ ਗੱਲ ਤਾਂ ਜਿਹੜੀ ਇਹਦੇ ਪਾਪਾ ਦੀ ਡੈਥ ਦੀ ਆ, ਸਾਡਾ ਘਰ ਦਾ ਬੰਦਾ ਸੀਗਾ, ਇਹਦੇ ਨਾਲ ਲਵੀ ਮੁੰਡਾ ਰਹਿੰਦਾ, ਉਹ ਨਾਲ ਸੀਗਾ, ਉਹ ਪੂਰਾ ਨਾਲ ਕਾਤਲ ਸੀਗਾ, ਠੀਕ ਆ। ਇਹਨਾਂ ਨੇ ਪਰਚਾ ਕਟਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਬਹੁਤ ਇਹਨਾਂ ਨੇ ਬਹੁਤ ਜ਼ਿਆਦਾ ਪੈਰਵਾਈ ਕੀਤੀ। ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਐਸਐਸਪੀ ਸਾਹਿਬ ਦਾ, ਜਿਹਨੇ ਮੇਰੇ ਐਕਸ਼ਨ ਨਹੀਂ ਕੋਈ ਆਉਣ ਦਿੱਤਾ, ਉਹਨੇ ਇਨਸਾਫ ਦਵਾਤਾ। ਦੂਜੀ ਗੱਲ ਰਹੀ ਚਿੱਟੇ ਦੀ, ਚਿੱਟਾ ਵੀ ਇਹਨਾਂ ਨੇ ਲਵਾਇਆ। ਇਹਨਾਂ ਨੂੰ ਆਏ ਸੀ ਚਿੱਟੇ ਤੇ ਲੱਗੂਗਾ, ਇਹਨਾਂ ਨਾਲ ਹੀ ਮੇਰਾ ਬੇਟਾ ਪਹਿਲਾਂ ਤੋਂ ਰਹਿੰਦਾ ਸੀਗਾ, ਠੀਕ ਆ। ਲਵਾ ਕੇ ਵੀ ਇਹਨਾਂ ਦੀ ਪੈਲੀ ਅਸੀਂ ਹੜੱਪ ਲਾਂਗੇ, ਉਹੀ ਗੱਲ ਹੋ ਗਈ, ਜ਼ਮੀਨ ਇਹਨਾਂ ਨੇ ਸਾਂਭ ਲਈ ਆ, ਠੀਕ ਆ। ਮੈਂ ਫਿਰ ਵੀ ਠੋਕਰਾਂ ਖਾਂਦੀ ਰਹਿ ਗਈ। ਤੀਜੀ ਗੱਲ ਜਿਹੜੀ ਸਹੁੰ ਦੀ ਕਹਿੰਦਾ, ਮੇਰੇ ਵੱਲੋਂ ਭਾਵੇਂ ਅੱਜ ਆ ਜੇ ਬਾਬਾ ਫਰੀਦ, ਮੈਂ ਚੈਲੰਜ ਕਰਦੀ ਆ, ਮੈਂ ਬਾਬਾ ਫਰੀਦ ਖੜਦੀ ਆ, ਆ ਕੇ ਮੇਰੇ ਨਾਲ ਜੋ ਵੀ ਇਹਦੀ ਗੱਲ ਮੇਰੇ ਨਾਲ ਸਿੱਧਾ ਹੋ ਕੇ ਕਰੇ। ਜੇ ਮੇਰੇ ਨਾਲ ਵੱਧ ਘੱਟ ਮੇਰੇ ਬਾਰੇ ਬੋਲਿਆ ਤੇ ਆਪਦਾ ਹਿਸਾਬ ਲਾ ਲਵੇ, ਕਿਸੇ ਬਰਾਬਰ ਦੇ ਨਾਲ ਮੱਥਾ ਲਾਵੇ, ਮੇਰੇ ਵਿਧਵਾ ਔਰਤ ਨਾਲ ਇਹਨਾਂ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂਗਾ।